ਜੀ ਆਪਾਂ ਪਹੁੰਚੇ ਹਾਂ ਅੱਜ ਢੱਡਿਆਂ ਦੇ ਨਿਰੋਲ ਕ੍ਰਿਕਟ ਕੱਪ ਤੇ। ਅੱਜ ਫਾਈਨਲ ਦੇਣਾ ਜੀ। ਆਪਾਂ ਸਭ ਤੋਂ ਪਹਿਲਾਂ ਮਿਲਦੇ ਹਾਂ ਸੰਦੋਹੇ ਵਾਲੇ ਨੂੰ, ਕਿੱਟੂ ਨੂੰ, ਰੌਕਟ ਨੂੰ। ਲਓ ਜੀ, ਆਪਾਂ ਗਏ ਸੀਗੇ ਢੱਡਿਆਂ ਦੇ ਟੂਰਨਾਮੈਂਟ ਤੇ, ਤੇ ਪਹਿਲਾਂ ਮਿਲੇ ਆਪਾਂ ਨੂੰ ਕਿੱਟੂ। ਕਿੱਟੂ ਬਾਈ, ਕੀ ਹਾਲ ਹੈ? ਚਲੋ ਅੱਜ ਇਕੱਠੇ ਖੇਡ ਰਹੇ ਹੋ, ਸਭ ਤੋਂ ਵਧੀਆ ਤਾਂ ਇਹ ਗੱਲ ਹੈ, ਹਨਾ ਬਾਈ?
ਇਕੱਠੇ ਸੁਲ੍ਹਾ ਹੋ ਗਈ ਯਾਰ।
ਚਲੋ ਬਾਈ, ਵਧੀਆ ਗੱਲ ਹੈ ਬਾਈ, ਇਹ ਤਾਂ ਆਪਾਂ ਕਹਿੰਦੇ ਆ ਇਕੱਠੇ ਖੇਡੋ, ਹਨਾ।
ਟੀਮ ਖਰਾਬ ਹੁੰਦੀ ਆ, ਸਾਰੇ ਜਵਾਕ
ਹਾਂ, ਸਹੀ ਗੱਲ ਹੈ ਬਾਈ।
ਡਿਸੀਜਨ ਲੈਤਾ ਫਿਰ ਇਕੱਠੇ ਖੇਡਣ ਲੱਗ
ਲਓ ਜੀ, ਬਹੁਤ ਵਧੀਆ ਡਿਸੀਜਨ ਲੈਤਾ ਕਿੱਟੂ ਨੇ। ਲੈ ਵੀ ਕਿੱਟੂ, ਮਿਲਦੇ ਆ ਬਾਈ ਹੁਣ ਗਰਾਊਂਡ ਦੇ ਵਿੱਚ। ਓਕੇ ਬਾਈ। ਲਓ ਜੀ, ਆਪਾਂ ਗਾਂਹ ਗਏ ਤੇ ਮੇਰਾ ਪੁਰਾਣਾ ਭਰਾ ਮਿਲਿਆ ਮੈਨੂੰ। ਪੱਪੂ ਬਾਈ, ਕੀ ਹਾਲ ਨੇ? ਆ ਦੇਖੋ ਜੀ, ਐਨਕਾਂ ਨਾਲ ਦੇਖੋ ਕਿਵੇਂ ਲੱਗਦਾ ਸਾਡਾ ਪੱਪੂ।
ਟੀਮ ਦੇ ਨਾਲ ਖੇਡੇਗੀ।
ਪੱਪੂ, ਕਿਵੇਂ ਲੱਗ ਰਿਹਾ ਬਾਈ ਟੂਰਨਾਮੈਂਟ?
ਬਹੁਤ ਵਧੀਆ,
ਬਹੁਤ ਬਹੁਤ ਧੰਨਵਾਦ ਬਾਈ।
ਤੂੰ ਆਇਆ ਨਾ, ਰੌਣਕਾਂ ਲੱਗ ਜਾਂਦੀਆਂ।
ਹਾਂਜੀ ਹਾਂਜੀ, ਹਰਕਿਸ਼ਨਪੁਰ ਵਾਲਾ ਭਰਾ ਪੁੱਜ ਗਿਆ ਆਪਣਾ। ਗਾਂਹ ਚੱਲਦੇ ਆ ਬਾਈ, ਆਪਾਂ ਇੱਕ ਨਵੇਂ ਪਲੇਅਰ ਨੂੰ ਮਿਲਾਉਣੇ ਆ ਬਾਈ ਆਪਾਂ, ਗੁਰਪ੍ਰੀਤ ਨੂੰ। ਗਾਂਹ ਚੱਲੇ ਆਪਾਂ, ਕੋਟੜੇ ਵਾਲੇ ਭਰਾ ਮਿਲੇ ਆਪਾਂ ਨੂੰ, ਛਿੰਦੀ ਵਰਗੇ, ਨੱਬ ਵਰਗੇ। ਗਾਂਹ ਚੱਲਦੇ ਆ ਹੁਣ ਆਪਾਂ। ਇਹ ਆ ਬਾਈ ਆਪਣਾ ਗੁਰਪ੍ਰੀਤ। ਇੱਕ ਆਪਾਂ ਨੂੰ ਨਾ ਟੀਮ ਵਾਲਿਆਂ ਨੂੰ ਸਾਰਿਆਂ ਨੂੰ ਬਾਈ ਬੇਨਤੀ ਆ, ਆਹ ਮੁੰਡੇ ਦੀ ਗੇਮ ਬਾਈ ਕਾਲਾ ਹੋਇਆ, ਬਹੁਤ ਵਧੀਆ ਖੇਡ ਰਹੇ ਨੇ। ਗੁਰਪ੍ਰੀਤ ਬਾਈ, ਕੀ ਹਾਲ ਨੇ? ਨਹੀਂ, ਤੁਸੀਂ ਇੱਕ ਟੂਰਨਾਮੈਂਟ ਜਿੱਤੇ ਇੱਧਰਲੀ ਸਾਈਡ ਬਾਈ, ਕਿਹੜੇ ਟੂਰਨਾਮੈਂਟ ਜਿੱਤੇ ਆ?
ਭਗਤੇ ਦਾ ਜਿੱਤੇ, ਇੱਕ ਸਲਾਬਤਪੁਰੇ ਤੋਂ।
ਠੀਕ ਹੈ ਬਾਈ। ਲਓ ਬਾਈ, ਜਦੋਂ ਆਪਾਂ ਹੁਣ ਬਾਹਰੋਂ ਖੇਡਦੇ ਕੋਈ ਵੀ ਬਾਈ, ਤਾਂ ਗੁਰਪ੍ਰੀਤ ਭਰਾ ਨੂੰ ਆਪਾਂ ਜ਼ਰੂਰ ਆਪਾਂ ਯਾਰ ਨਾ ਇੱਕ ਵਾਰੀ ਮੌਕਾ ਦਈਏ ਯਾਰ, ਨਵੇਂ ਪਲੇਅਰ ਆ ਬਾਈ। ਇੱਕ ਤਾਂ ਮੈਨੂੰ ਖੁਸ਼ੀ ਹੋਈ ਹੈ ਜਦੋਂ ਗੁਰਪ੍ਰੀਤ ਸਾਡੇ ਏਰੀਏ 'ਚ ਆਉਂਦਾ ਬਾਈ, ਆਪਦੀ ਟੀਮ ਲੈ ਕੇ ਆਉਂਦਾ। ਮੁੰਡੇ ਤਿਆਰ ਕਰਨੇ ਬਹੁਤ ਔਖੇ ਆ ਬਾਈ ਅੱਜ ਦੇ ਟਾਈਮ। ਗੁਰਪ੍ਰੀਤ ਬਾਈ, ਬਹੁਤ ਬਹੁਤ ਧੰਨਵਾਦ ਬਾਈ, ਲੱਗੇ ਰਹੋ। ਹਾਂਜੀ, ਸਭ ਤੋਂ ਬਾਅਦ ਦੇ ਵਿੱਚ ਮਿਲਿਆ ਮੈਨੂੰ ਚੰਨਾ, ਬਲੌਗਰ ਭਰਾ ਸਾਡਾ। ਚੰਨੇ ਬਾਈ, ਕੀ ਹਾਲ ਹੈ? ਇੱਕ ਤਾਂ ਮੈਂ ਤੇਰੀਆਂ ਵੀਡੀਓ ਦੇਖ ਰਿਹਾ, ਤੁਸੀਂ ਥੋੜ੍ਹਾ ਜਿਹਾ ਦੂਰ ਹੋ ਗਏ ਨਾ ਹੁਣ ਕ੍ਰਿਕਟ ਤੋਂ। ਤੇ ਹੁਣ ਤੁਸੀਂ ਬਾਈ ਭਰਾ ਨੂੰ ਫੇਸਬੁੱਕ ਤੇ ਦੇਖ ਰਹੇ ਹੋ। ਭਰਾ ਦੇ ਜਿਹੜਾ ਪੇਜ ਹੈ ਨਾ ਫੇਸਬੁੱਕ ਤੇ, YouTube channel ਤੇ, ਜਰੂਰ ਸਾਰਿਆਂ ਨੇ ਬਾਈ ਸਬਸਕ੍ਰਾਈਬ ਜਰੂਰ ਕਰਨਾ ਬਾਈ। ਆਪਣਾ ਚੈਨਲ ਕਿਹਦੇ ਨਾਂ ਤੇ, ਚੰਨੇ, ਤੂੰ ਵੀ ਦੱਸ ਦੇ ਇੱਕ ਵਾਰ।
ਦੇਸੀ ਕ੍ਰਿਕਟਰ PB03 ਦੇ ਨਾਂ ਤੇ।
ਠੀਕ ਹੈ ਜੀ, ਇਹ YouTube ਤੇ?
YouTube ਤੇ ਸਾਰੇ, ਇੰਸਟਾ ਤੇ ਵੀ ਸਾਰੇ ਸੇਮ ਨਾਂ ਹੀ ਆ।
Okay okay.
ਦੇਸੀ ਕ੍ਰਿਕਟਰ PB03।
ਤੇ ਫੇਸਬੁੱਕ ਤੇ ਵੀ ਆਪਣਾ?
ਐਂ ਤਾਂ ਖੇਡਿਆ ਵੀ ਕਰਾਂਗੇ ਹੁਣ।
ਠੀਕ ਹੈ ਜੀ, ਨਾਲ ਦੀ ਨਾਲ ਕਹਿੰਦਾ ਵੀ ਕ੍ਰਿਕਟ ਵੀ ਖੇਡਾਂਗੇ ਵੀ ਜ਼ਰੂਰ।